ਇਹਨਾਂ ਵੀਰਾਂ ਦੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਇਹ ਵੀਡੀਓ। ਗੱਲ ਕੀ ਆ ਦੋਸਤੋ, ਕਾਲੀ ਥਾਰ ਵਾਲੀ ਦਾ ਮੁੱਦਾ ਭਖਿਆ ਪਿਆ ਹੈ ਪਿਛਲੇ 2-3 ਦਿਨਾਂ ਤੋਂ, ਜਿਹੜੀ ਸਪਾਟਨ ਦੇ ਕੋਲੋਂ 17 ਗ੍ਰਾਮ ਚਿੱਟਾ ਫੜਿਆ ਗਿਆ ਸੀ ਕਾਲੀ ਥਾਰ ਚੋਂ। ਤਾਂ ਇਹਨਾਂ ਨੇ ਬਹੁਤ ਹੀ ਸੋਹਣਾ ਇੱਕ ਗੀਤ ਬਣਾਇਆ ਹੈ, ਤੁਸੀਂ ਦੇਖ ਕੇ ਆਪਣੇ ਆਪ ਦੇ ਵਿੱਚ ਉਸ ਨੂੰ ਸ਼ੇਅਰ ਕਰ ਦੇਣਾ ਆ। ਪੂਰਾ ਸਿਰਾ ਲਾ ਰੱਖਿਆ ਆ ਇਹਨਾਂ ਵੀਰਾਂ ਨੇ। ਕਾਲੀ ਥਾਰ ਦੇ ਵਿੱਚੋਂ ਚਿੱਟਾ ਲੱਭਿਆ, ਇੱਦਾਂ ਦਾ ਕੁਝ ਟਾਈਟਲ ਆ ਇਸ ਗਾਣੇ ਦਾ ਅਤੇ ਇਸ ਨੂੰ ਗਾਇਆ ਹੈ ਇੰਦਰ ਆਰਟ ਸਮਾਉ ਨੇ, ਆਪਣੇ ਇੰਸਟਾਗ੍ਰਾਮ 'ਤੇ ਪਾਇਆ ਹੋਇਆ। ਤੁਸੀਂ ਵੀ ਇੱਕ ਵਾਰੀ ਇਹ ਕਲਿੱਪ ਜ਼ਰੂਰ ਦੇਖੋ।
ਮਾਨਸਾ ਸ਼ਹਿਰ ਵਿੱਚ ਘੁੰਮਦੀ ਬਈ ਥਾਰ ਸੀ।
ਮਾਨਸਾ ਸ਼ਹਿਰ ਵਿੱਚ ਘੁੰਮਦੀ ਬਈ ਥਾਰ ਸੀ।
ਥਾਰ ਵਿੱਚ ਘੁੰਮਦੀ ਪੁਲਿਸ ਵਾਲੀ ਨਾਰ ਸੀ।
ਥਾਰ ਵਿੱਚ ਘੁੰਮਦੀ ਪੁਲਿਸ ਵਾਲੀ ਨਾਰ ਸੀ।
ਹੋ ਗਿਆ ਮਸ਼ਹੂਰ ਜਿਹਦਾ ਕਿੱਸਾ ਮਿੱਤਰੋ ਕਾਲੀ ਥਾਰ ਵਿੱਚ।
ਥਾਰ ਵਿੱਚ ਰੱਖਦੀ ਸੀ ਚਿੱਟਾ ਮਿੱਤਰੋ
ਕਾਲੀ ਥਾਰ ਵਿੱਚ। ਥਾਰ ਵਿੱਚ ਰੱਖਦੀ ਸੀ ਚਿੱਟਾ ਮਿੱਤਰੋ ਕਾਲੀ ਥਾਰ ਵਿੱਚ।
ਬਿਲਕੁਲ ਸਿਰਾ ਲਗਾ ਦਿੱਤਾ ਆ ਇਸ ਬੋਲੀ ਦੇ ਵਿੱਚ, ਗੀਤ ਦੇ ਵਿੱਚ। ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਵੇਂ ਦਾ ਲੱਗਿਆ ਤੁਹਾਨੂੰ ਇਹ ਗੀਤ ਕਾਲੀ ਥਾਰ ਵਾਲੀ ਦੇ ਉੱਤੇ? ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਹੋਰ ਪੰਜਾਬ ਤੋਂ ਰਿਲੇਟਡ ਖਬਰਾਂ ਦੇ ਲਈ। ਮਿਲਦੇ ਹਾਂ ਇੱਕ ਹੋਰ ਨਵੀਂ ਤਾਜ਼ੀ ਵੀਡੀਓ ਲੈ ਕੇ। ਧੰਨਵਾਦ।